ਹੋਰ ਮਿੱਤਰੋ, ਕੀ ਹਾਲ ਨੇ? Welcome ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਅੱਜ ਆਪਾਂ ਪਹੁੰਚੇ ਬਈ ਅਰਮਾਨ ਕੋਲੇ। ਪਹਿਲਾਂ ਤਾਂ ਚੱਲਦੇ ਹਾਂ ਬਈ ਆਪਾਂ Maur mandi ਵਾਲੀ ਮੰਡੀ ਤੇ। Maur mandi 'ਚ ਜਿਹੜੀ ਬੱਕਰੀਆਂ ਦੀ ਤੇ ਹੋਰ ਜਾਨਵਰਾਂ ਦੀ ਮੰਡੀ ਲੱਗਦੀ ਹੈ, ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਉੱਥੇ ਜਾਵਾਂਗੇ। ਅਰਮਾਨ ਨੇ ਇੱਕ ਤਾਂ ਬੱਕਰੀ ਵੇਚਣੀ ਹੈਗੀ ਤੇ ਤੁਹਾਨੂੰ ਮੰਡੀ ਦਿਖਾਵਾਂਗੇ। ਮੰਡੀ ਤੇ ਪਹੁੰਚ ਗਏ ਬਾਈ, ਸਰਕਾਰੀ ਮੰਡੀ ਹੈ। ਉਧਰ ਅਰਮਾਨ ਪਰਚੀ ਲਈ ਜਾਂਦਾ ਹੈਗਾ ਵੀ ਹੋਊਗੀ ਕੋਈ ਪਰਚੀ। ਤੇ ਆਹ ਦੇਖੋ, ਬੱਕਰੀ ਤੇ ਆਉਣ ਵੀ ਲੱਗੇ ਗਾਹਕ, ਵਾਰੀ ਵਾਰੀ ਆਈ ਜਾਂਦੇ ਵੀ ਕਿੰਨੇ ਦੀ ਦੇਣੀ ਹੈ, ਕਿੰਨੇ ਦੀ ਨਾ। ਕਰਦਾ
ਉਹ ਠਾਈ ਦੇਖਾਂ ਇਹਨੂੰ।
ਉਹ ਬਾਹਰ ਕੱਢਦੇ ਆ ਬਾਈ, ਕੋਈ ਨਹੀਂ, ਬਾਹਰ ਹੀ ਲਾ ਦੇ। ਚਲੋ ਬਾਈ, ਦੇਖਦੇ ਆ ਕੀ ਬਣਦਾ। ਲੋ ਬਾਈ, ਮੰਡੀ ਤੇ ਪਹੁੰਚ ਗਏ ਆਪਾਂ। ਇੱਥੇ ਹੋਰ ਵੀ ਬੱਕਰੀਆਂ ਆਈਆਂ ਹੋਈਆਂ ਵੇਚਣ ਵਾਸਤੇ ਤੇ ਆ ਦੇਖੋ ਖੜੀਆਂ, ਹੋਰ ਹੋਰ ਬਥੇਰੇ ਜਾਨਵਰ ਆ, ਮੁਰਗੇ ਮਰਗੇ ਸਾਰਾ ਕੁਝ ਹੀ ਹੈਗਾ। ਕਰੋ ਪਹਿਲੇ ਜਾਨਵਰ ਚੈੱਕ ਮੰਡੀ ਦੇ। ਬਾਈ ਨੇ ਲਿਆਂਦੀਆਂ ਨੇ ਮੁਰਗੀਆਂ, ਕੱਲੀਆਂ ਮੁਰਗੀਆਂ ਨੇ, ਵਿੱਚ ਕੋਈ ਮੁਰਗਾ ਨਹੀਂਗਾ। ਤੇ ਬਾਈ ਇਹਨਾਂ ਦਾ ਮੁੱਲ ਕਰਦਾ ਚਾਰ ਸੌ ਤੇ ਊਂ ਸਾਢੇ ਕੁ ਤਿੰਨ ਸੌ ਤੱਕ ਦੇਈ ਜਾਂਦਾ ਹੈਗਾ। ਤੇ ਤੁਸੀਂ ਵੀ ਦੇਖੋ ਪੂਰੀਆਂ ਮੁਰਗੀਆਂ। ਇੱਧਰ ਪਈਆਂ ਨੇ ਬਾਈ ਬਣੀਆਂ ਬਣਾਈਆਂ ਬੱਕਰੀਆਂ ਵਾਸਤੇ ਖੁਰਲੀਆਂ, ਉੱਤੇ ਪੈਪਾਂ ਲੱਗੀਆਂ ਤਾਂ ਕਿ ਬੱਕਰੀਆਂ ਵਿੱਚ ਵੜ ਕੇ ਹਰਾ ਨਾ ਖਰਾਬ ਕਰਨ। ਇੱਧਰ ਮੂੰਗਫਲੀ ਦਾ ਨੀਰਾ ਪਿਆ ਹੈਗਾ ਤੇ ਇੱਧਰ ਪਿਆ ਮੈਨੂੰ ਲੱਗਦਾ ਗਵਾਰੇ ਦਾ ਹੈਗਾ। ਇਹ ਵੀ ਮੰਡੀ ਤੇ ਵੇਚਣ ਵਾਸਤੇ ਆਏ ਹੋਏ ਨੇਗੇ। ਤੇ ਇੱਧਰ ਅਰਮਾਨ ਲਈ ਜਾਂਦਾ ਆਪਦੀ ਬੱਕਰੀ, ਮੋਢੇ ਤੇ ਬੈਠੀ ਹੈ ਮਾਹੀ। ਆਹ ਦੇਖੋ, ਭੂੰਡ ਨਾਲ ਬੱਕਰੀਆਂ ਬੰਨੀਆਂ ਪਈਆਂ ਆ। ਇੱਧਰ ਡੱਬ ਖੜੱਬੀਆਂ ਬੱਕਰੀਆਂ ਨੇਗੀਆਂ ਤੇ ਆਹ ਬਾਈ ਨਿੰਮ ਲਈ ਫਿਰਦਾ ਹੈਗਾ। ਹੁਣ ਦਿਖਾਉਣਾ ਬਾਈ ਤੁਹਾਨੂੰ ਕਬੂਤਰ ਤੇ ਨਾਲ ਦਿਖਾਉਣਾ ਤੁਹਾਨੂੰ ਆਹ ਚੂਹੇ ਜੇ, ਇਹਨਾਂ ਨੂੰ ਗਿਨੀ ਪੈਗ ਕਹਿੰਦੇ ਨੇ। ਆਹ ਬੱਚੇ ਨੇਗੇ, ਇਧਰ ਥੱਲੇ ਚਿੱਟਾ ਕੁੱਕੜ ਹੈ, ਮੈਨੂੰ ਲੱਗਦਾ ਅਸੀਲ ਦਾ ਇਹ। ਤੇ ਇੱਧਰ ਵੀ ਬਾਕੀ ਮੁਰਗੀਆਂ ਹੋਰ ਨੇਗੀਆਂ, ਅਸੀਲ ਦਾ ਚੂਚਾ ਹੈਗਾ। ਤੇ ਹੁਣ ਤੁਹਾਨੂੰ ਆਹ ਬਈ ਵੱਡੇ ਦਿਖਾਉਣੇ ਹੈਗੇ ਗਿੰਨੀ ਪਿੱਗ ਜਿਹੜੇ ਬਾਈ ਕੋਲ ਹੈਗੇ ਨੇ। ਆ ਰਿਹਾ ਗਿਨੀ ਪਿੱਗਾਂ ਦਾ ਵੱਡਾ ਪੇਅਰ, ਬਾਈ ਕਹਿੰਦਾ ਇਹ ਬਰੀਡਿੰਗ ਪੇਅਰ ਹੈਗਾ ਤੇ ਬੱਚੇ ਬੁੱਚੇ ਪੂਰੇ ਦਿੰਦਾ। ਉਹ ਬੱਚੇ ਇਹਨਾਂ ਦੀ ਨੇ ਤੇ ਬਾਈ ਇਹਨਾਂ ਦਾ ਪੰਜ ਹਜ਼ਾਰ ਮੁੱਲ ਕਰਦਾ ਤਿੰਨੇ ਬੱਚਿਆਂ ਦਾ ਤੇ ਆਹ ਜੋੜੇ ਦਾ। ਆਹ ਦੇਖੋ, ਬਾਈ ਲਈ ਫਿਰਦਾ ਲੱਕੇ ਕਬੂਤਰ, ਇੱਕ ਵਿੱਚੋਂ ਚਿੱਟਾ ਜਿਹਾ ਬਿਮਾਰ ਹੈਗਾ। ਇਹ ਮੰਗਦਾ ਪੰਜ ਸੌ ਰੁਪਈਆ, ਅਰਮਾਨ ਕਹਿੰਦਾ ਦੋ ਸੌ ਰੁਪਈਏ 'ਚ। ਬਾਕੀ ਇਹਨਾਂ ਦਾ ਫਾਇਦਾ ਤਾਂ ਹੈ ਨਹੀਂ, ਬਿਮਾਰ ਨੇ, ਮਰ ਜਾਣਗੇ। ਤੇ ਹੁਣ ਦੇਖੋ ਬਾਈ, ਜਰਮਨ ਦਾ ਮੇਲ ਪੂਰਾ ਪਲਿਆ ਹੋਇਆ ਹੈਗਾ, ਹਲੇ ਬੱਚਾ ਹੈ ਪਰ ਇਹ ਬਾਈ ਲਿਆਇਆ ਸੇਲ ਕਰਨ ਵਾਸਤੇ। ਇਹਨਾਂ ਦੇ ਰਿਸ਼ਤੇਦਾਰ ਇਹਨਾਂ ਕੋਲ ਛੱਡ ਗਏ ਸੀ, ਬਾਈ ਕੋਲ ਸਾਂਭਦਾ ਨਹੀਂਗਾ ਤੇ ਇਹ ਵੀ ਮੋੜ ਵਾਲੀ ਮੰਡੀ ਤੇ ਲੈ ਕੇ ਆਏਗਾ ਆਪਦਾ ਜਾਨਵਰ ਵੇਚਣ ਵਾਸਤੇ। ਪਪੇਰੀਅਨ ਆਹ ਵੀ ਸੇਲ ਵਾਸਤੇ ਹੈਗਾ, ਬਾਈ ਇਹਦਾ ਪੱਚੀ ਸੌ ਰੁਪਈਆ ਮੁੱਲ ਕਰਦਾ ਤੇ ਨਾਲ ਲਿਆਏਗਾ ਆਹ ਬੈਂਟਮ ਦਾ ਜੋੜਾ, ਇਹਨਾਂ ਦਾ ਬਾਈ ਨੇ ਰੱਖਿਆ ਹੈਗਾ ਪੰਦਰਾਂ ਸੌ ਮੁੱਲ, ਪੂਰਾ ਜਾਇਜ਼ ਮੁੱਲ ਹੈ। ਦੇਖੋ ਬਾਈ, ਮਾਹੀ ਨੂੰ ਦੇਖ ਕੇ ਕਿਵੇਂ ਇਕੱਠ ਹੋ ਗਿਆ, ਸਾਰੇ ਕਹਿੰਦੇ ਸਾਡੇ ਨਾਲ ਫੋਟੋ ਕਰਾ ਦੇ, ਪਰ ਕਿਸੇ ਕੋਲ ਨਹੀਂ ਜਾਂਦੀ ਇਹ ਅਰਮਾਨ ਨੂੰ ਛੱਡ ਕੇ। ਜੇ ਕੋਈ ਹੋਰ ਅੱਗੇ ਹੱਥ ਕਰਦਾ, ਉਹਨੂੰ ਦੰਦੀ ਵੱਢਦੀ ਹੈਗੀ ਜਾਂ ਉਹਦੇ ਕੰਨ ਤੇ ਮਾਰਦੀ ਹੈਗੀ ਜੇ ਕੋਈ ਨੇੜੇ ਜਾਂਦਾ। ਇੱਧਰ ਆ ਗਿਆ ਆਪਾਂ ਫੈਂਸੀ ਕਬੂਤਰਾਂ ਦੀ ਸਟਾਲ ਤੇ। ਇੱਕ ਬਾਈ ਕੋਲ ਮੁਰਗੀ ਹੈਗੀ ਤੇ ਇੱਧਰ ਸ਼ਰਾਜੇ ਕਬੂਤਰ ਨੇਗੇ, ਉਧਰ ਪਰਲੇ ਪਿੰਜਰੇ 'ਚ ਹੈਗੇ ਨੇ ਚਿੱਟੇ ਕਬੂਤਰ। ਤੇ ਆ ਜਿਹੜੇ ਥੱਲੜੇ ਪਿੰਜਰੇ ਨੇ, ਇਹਨਾਂ 'ਚ ਰੱਖੇ ਹੋਏ ਨੇ ਬਾਈ ਨੇ ਬਲੈਕ ਐਸਟਰਲੋਪ ਸੇਲ ਵਾਸਤੇ। ਤੇ ਉੱਪਰ ਥੋੜ੍ਹੇ ਜਿਹੇ ਕਬੂਤਰ ਹੋਰ ਨੇ ਚਿੱਟੇ ਮਡੀਨਾ ਨਸਲ ਦੇ। ਤੇ ਉਧਰ ਜਿਹੜਾ ਸਾਹਮਣੇ ਪਿੰਜਰਾ ਪਿਆ, ਉਹ 'ਚ ਵੀ ਮਡੀਨਾ ਨੇ, ਪਰ ਪਿਓਰ ਨਹੀਂ ਹੈਗੇ ਬਾਈ, ਪੂਰੀ ਟੋਪ ਕੁਆਲਿਟੀ ਦੇ ਨਹੀਂ ਹੈਗੇ, ਬਸ ਠੀਕ ਨੇ, ਟਾਈਮ ਪਾਸ ਜੇ ਨੇਗੇ ਪੂਰੇ। ਬੱਕਰੀ ਮੰਡੀ 'ਚ ਆਪਾਂ ਨੂੰ ਟੱਕਰੀ ਦੂਜੀ ਬਾਂਦਰੀ, ਇੱਕ ਅਰਮਾਨ ਕੋਲ ਹੈ, ਇੱਕ ਆ ਬਾਬੇ ਕੋਲ ਹੈ। ਇਹ ਬਾਬੇ ਨੇ ਰੱਖੀ ਹੋਈ ਹੈ ਬਾਹਲੇ ਟਾਈਮ ਤੋਂ, ਇਹਦੇ ਕੋਲ ਹੀ ਰਹਿੰਦੀ ਹੈ, ਇਹ ਕਿਸੇ ਹੋਰ ਕੋਲ ਨਹੀਂ ਜਾਂਦੀ। ਦੇਖੋ ਕਿਵੇਂ ਝਾਕਦੀ ਹੈ ਅਰਮਾਨ ਦੀ ਮਾਹੀ ਕਣੀ ਤੇ ਇਹ ਵੀ ਇਹਦੇ ਕਣੀ ਝਾਕੀ ਜਾਂਦੀ ਹੈਗੀ। ਤੇ ਇਹ ਹੈਗੀ ਆ, ਬਾਬੇ ਨੇ ਜਿਵੇਂ ਦੱਸਿਆ ਵੀ ਸਾਢੇ ਪੰਜ ਮਹੀਨਿਆਂ ਦੀ ਗੱਭਣ ਹੈ। ਬਾਬਾ ਇਹ ਤੋਂ ਬੱਚੇ ਲੈਂਦਾ ਹੈਗਾ ਤੇ ਮੇਰਾ ਸੇਲ ਕਰਦਾ ਹੋਊ।
ਇੱਧਰ ਕੈਂਟਰ 'ਚ ਨੇ ਬਰਬਰੀ ਨਸਲ ਦੀਆਂ ਬੱਕਰੇ ਤੇ ਬੱਕਰੀਆਂ, ਇਹ ਵੀ ਸੇਲ ਵਾਸਤੇ ਲਿਆਏ ਹੋਏ ਆ ਬਾਈ ਅਰਮਾਨ ਵੀ ਇਸੇ ਨਸਲ ਦੀਆਂ ਬੱਕਰੀਆਂ ਰੱਖਦਾ ਹੈਗਾ। ਬੀਟਲ ਇਹਦੇ ਕੋਲ ਇੱਕ ਬੱਕਰਾ ਤੇ ਬੱਕਰੀ। ਆਰ I R ਦੇ ਮੁਰਗੇ ਵੀ ਸੇਲ ਹੋਣ ਵਾਸਤੇ ਆਏ ਹੋਏ ਨੇ। ਡਬਲ ਐਫ ਜੀ ਤੇ ਆਰ I R ਦੇ ਮਿਕਸ ਜਿਹੇ ਨੇਗੇ, ਪਿਓਰ ਨਹੀਂ ਹੈਗੇ, ਨਾ ਆਰ I R ਨਾ ਡਬਲ ਐਫ ਜੀ, ਵਿੱਚ ਵਿਚਾਲਾ ਹੈਗਾ। ਤੇ ਇੱਧਰ ਬਾਈ ਚੱਕ ਕੇ ਵੇਟ ਕਰੀ ਜਾਂਦਾ ਹੈਗਾ। ਤੇ ਇਹਨਾਂ ਦਾ ਬਾਬਾ ਮੰਗਦਾ ਹੈਗਾ ਪੰਜ ਸੌ ਰੁਪਈਆ ਇੱਕ ਦਾ, ਤੇ ਮੈਨੂੰ ਲੱਗਦਾ ਥੋੜ੍ਹਾ ਜਿਹਾ ਰੇਟ ਬਾਬੇ ਨੇ ਵੱਧ ਰੱਖਿਆ ਹੋਇਆ ਹੈਗਾ।
ਯਾਰ ਪੰਜਾਹ ਲਊਂਗਾ। ਮੈਂ ਕਿਹਾ ਚੱਲ ਲੈ ਲਈ, ਦੂਜਾ ਨਾ ਕਰਕੇ ਕਹਿੰਦਾ ਨਹੀਂ ਦੇਣੀ ਨਹੀਂ, ਕਹਿੰਦਾ ਯਾਰ, ਕਹਿੰਦਾ ਆਪਾਂ ਨੂੰ ਆਪ ਨੂੰ ਲੋੜ ਪੈ ਜਾਂਦੀ ਹੈ।
ਇੱਧਰ ਸੌਦਾ ਚੱਲੀ ਜਾਂਦਾ ਲੱਕੇ ਕਬੂਤਰਾਂ ਦਾ, ਬਾਈ ਲਿਆਇਆ ਹੈਗਾ ਲੱਕੇ ਕਬੂਤਰ ਆਪਦੇ ਸੇਲ ਵਾਸਤੇ। ਤਿੰਨ ਪਿੰਜਰੇ ਸੀ ਬਾਈ ਕੋਲ, ਇੱਕ ਤਾਂ ਹੋ ਗਿਆ ਖਾਲੀ ਤੇ ਆਹ ਦੋ ਪਿੰਜਰਿਆਂ 'ਚ ਰਹਿ ਗਏ। ਤੇ ਬਾਕੀ ਕੁਆਲਿਟੀ ਵੀ ਚੰਗੀ ਹੈ ਆਹ ਕਬੂਤਰਾਂ ਦੀ, ਉਹ ਪਹਿਲਾਂ ਵਾਲੇ ਤਾਂ ਬਿਮਾਰ ਸੀਗੇ। ਤੇ ਆਹ ਦੇਖੋ ਇਹਨਾਂ ਦੇ ਫੰਗ ਫੁੰਗ ਵੀ ਸੋਹਣੇ ਨੇ, ਸਾਫ਼ ਨੇਗੇ। ਦੇਖੋ ਇੱਧਰ ਲਈ ਫਿਰਦਾ ਬਾਈ ਸੇਲ ਕਰਨ ਵਾਸਤੇ ਕੈਟ ਆ ਉਹਦੀ। ਇਹ ਬਾਈ ਕਹਿੰਦਾ ਸੀਗਾ ਅਸੀਂ ਲਿਆਂਦੀ ਸੀ ਚੰਡੀਗੜ੍ਹ ਤੋਂ, ਹੁਣ ਸਾਂਭਦੀ ਨਹੀਂ ਗੀ, ਤਾਂ ਕਰਕੇ ਬਾਈ ਉਰੇ ਮੰਡੀ 'ਤੇ ਇਹਨੂੰ ਸੇਲ ਕਰਨ ਵਾਸਤੇ ਲਿਆਏਗਾ। ਤੇ ਇਹਦਾ ਵੀ ਬਾਈ ਸੱਤ ਕੁ ਹਜ਼ਾਰ ਪਤਾ ਨਹੀਂ ਅੱਠ ਹਜ਼ਾਰ ਮੰਗਦਾ। ਬੱਕਰੀਆਂ ਦੀ ਮੰਡੀ 'ਚ ਇੱਕ ਆਹ ਦੁਕਾਨ ਲੱਗੀ ਹੋਈ ਹੈ ਜਿਹਤੋਂ ਰੱਸੇ ਰੁੱਸੇ ਮਿਲਦੇ ਆ, ਬੱਕਰੀਆਂ ਦੇ ਗਲਾਂ 'ਚ ਪਾਉਣ ਨੂੰ ਪਟੇ ਮਿਲਦੇ ਨੇ, ਬਾਕੀ ਹੋਰ ਹਾਰ ਸ਼ਿੰਗਾਰ ਦਾ ਸਮਾਨ ਮਿਲਦਾ ਜਿਹੜਾ ਆਹ ਬਾਈ ਤੋਂ ਲੈ ਸਕਦੇ ਹੋ ਤੁਸੀਂ ਜੇ ਤੁਸੀਂ ਬੱਕਰੀਆਂ ਰੱਖੀਆਂ ਹੋਈਆਂ ਨੇ ਘਰੇ। ਆਹ ਫੇਰ ਆਰ I R the stall ਆ ਗਈ, ਇੱਕ ਮੁਰਗੇ ਨੇ ਬਾਈ ਕੋਲ ਆਰ I R ਦੇ, ਤੇ ਇਹਨਾਂ ਦਾ ਪੰਜ ਸੌ ਮੁੱਲ ਕਰਦਾ। ਇਹ ਬਾਈ ਜਾਇਜ਼ ਮੁੱਲ ਦੇ ਨੇਗੇ ਜੇ ਹਿਸਾਬ ਨਾਲ ਇਹਨਾਂ ਦਾ ਵੇਟ ਹੈ ਤੇ ਉਮਰ ਹੈਗੀ, ਬਾਕੀ ਸੋਹਣੇ ਵੀ ਨੇ ਮੁਰਗੇ। ਆਹ ਗੱਡੀ ਰਾਜਸਥਾਨ ਭਰ ਕੇ ਚੱਲੀ ਹੈ ਬੱਕਰੀਆਂ ਦੀ, ਉੱਪਰ ਵੀ ਨੇ ਥੋੜ੍ਹੀਆਂ ਜਿਹੀਆਂ ਪੱਠਾਂ ਤੇ ਬਾਕੀ ਸਾਰੀਆਂ ਇਹਦੇ ਥੱਲੇ ਪਾਈਆਂ ਹੋਈਆਂ। ਡਬਲ ਸਟੋਰੀ ਕਰ ਰੱਖਿਆ ਹੈਗਾ, ਪਿਕਅਪ ਜਿਹਾ ਹੈਗਾ। ਇਹ ਜਾਊਗੀ ਸਾਰੀ ਹੁਣ ਬੱਕਰੀ ਰਾਜਸਥਾਨ 'ਚ, ਇੱਥੋਂ ਲੈ ਕੇ ਗਿਆ ਬਾਈ ਤੇ ਇਹ ਹੁਣ ਜਾਊਗੀ ਸਾਰੀ ਰਾਜਸਥਾਨ। ਮਿੱਤਰ ਸਾਰੀ ਮੰਡੀ ਆਪਾਂ ਲਗਭਗ ਦੇਖ ਲਈ ਤੇ ਗਮਾਰੇ ਵਾਲੇ ਭਾਈ ਕੋਲ ਆ ਗਏ। ਇਹਦੇ ਕੋਲ ਆਪਾਂ ਲੈ ਕੇ ਚੱਲਾਂਗੇ ਇੱਕ ਗੱਟਾ ਗਮਾਰੇ ਦਾ ਤੇ ਇੱਕ ਗੱਟਾ ਲੈ ਕੇ ਚੱਲਾਂਗੇ ਆਪਾਂ ਮੂੰਗਫਲੀ ਦੇ ਨੀਰੇ ਦਾ, ਆਪਣੀਆਂ ਬੱਕਰੀਆਂ ਵਾਸਤੇ ਜਿਹੜੀਆਂ ਆਪਾਂ ਘਰੇ ਰੱਖੀਆਂ ਹੋਈਆਂ। ਇੱਧਰ ਅਰਮਾਨ ਗੱਲ ਕਰੀ ਜਾਂਦਾ ਕਿੰਨੇ ਦਾ ਗੱਟਾ ਹੈਗਾ ਤੇ ਕਿੰਨੇ ਦਾ ਕੁਛ ਹੈ। ਆਪਣੀ ਬੱਕਰੀ ਵਾਸਤੇ ਆਪਾਂ ਲੈ ਲਿਆ ਇੱਕ ਮੂੰਗਫਲੀ ਦਾ ਗੱਟਾ ਤੇ ਇੱਕ ਲੈ ਲਿਆ ਗਮਾਰ ਦਾ ਗੱਟਾ। ਇਹ ਮਿਲਿਆ ਆਪਾਂ ਨੂੰ ਬਾਈ ਚਾਰ ਸੌ ਰੁਪਏ 'ਚ, ਦੋ ਸੌ ਰੁਪਏ ਦਾ ਮਿਲਿਆ ਇੱਕ ਗੱਟਾ ਤੇ ਲਗਭਗ ਦਸ ਤੋਂ ਤੇਰਾਂ ਕਿਲੋ ਭਾਰ ਹੈਗਾ। ਹੁਣ ਲੈ ਕੇ ਚੱਲਦੇ ਹਾਂ ਘਰੇ। ਆਪਣੇ ਦੋਹੇ ਗੱਟੇ ਪੈਕ ਹੋ ਗਏ, ਆਪਾਂ ਹੁਣ ਇਹਨਾਂ ਨੂੰ ਲੈ ਕੇ ਚੱਲਦੇ ਹਾਂ ਘਰੇ। ਗੱਡੀ ਆਪਾਂ ਪਹਿਲਾਂ ਛੱਡਿਆ ਸੀ, ਦੁਬਾਰੇ ਆਇਆਂਗੇ। ਮੰਡੀ ਲਗਭਗ ਹੁਣ ਸਾਰੀ ਖਤਮ ਹੀ ਹੋਣ ਲੱਗੀ, ਬੱਕਰੀਆਂ ਵੀ ਜਾਣ ਲੱਗੀਆਂ। ਚਲੋ ਮਿਲਦੇ ਹਾਂ ਹੁਣ ਤੁਹਾਨੂੰ ਕਿਸੇ ਅਗਲੀ ਵੀਡੀਓ।